ਇੱਥੋਂ ਤੁਸੀਂ ਦੇਖੋਗੇ ਨਾ ਜਦੋਂ ਥਣ ਲੇਵਾ, ਇਹ ਠੀਕ ਆ।
ਜਾਂ ਤਾਂ ਕੋਈ ਥਣਾਂ 'ਚ ਖੋਟ ਨਿਕਲਦੀ ਆ ਜਾਂ ਝੋਟੀ ਦਾ ਦੁੱਧ ਘਟਦਾ ਜੀ, ਤਾਂ ਅਗਲੇ ਦਾ ਕਿਰਾਇਆ ਆਪਾਂ ਦੇਵਾਂਗੇ ਜੀ।
ਹਾਂ ਹਾਂ, ਠੀਕ ਆ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਤੇ ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਅੱਜ ਵਾਲੀ ਵੀਡੀਓ ਦੇ ਵਿੱਚ ਨਾ ਜਿਹੜੀ ਤੁਹਾਨੂੰ ਸਕਰੀਨ ਤੇ ਦਿਖਾਈ ਦੇਈ ਜਾਂਦੀ ਹੈਗੀ, ਪਹਿਲੇ ਸੂਏ ਸੂਈ ਹੋਈ ਝੋਟੀ ਦੀ ਆਪਾਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਖੜੀ ਝੋਟੀ ਦਿਖਾ ਦਿੰਦੇ ਆ। ਬਾਈ ਬਲਵਿੰਦਰ ਕੋਲੇ ਅੱਜ ਪਹੁੰਚੇ ਸੀਗੇ ਆਪਾਂ। ਬੱਚਾ ਇਹਦੇ ਮਗਰ ਜੇ ਗੱਲ ਕਰੀਏ, ਆਹ ਦੇਖ ਲਓ ਤੁਸੀਂ ਹਨਾ, ਇਹ ਬੱਚਾ ਕੱਟੀ ਆ ਗਈ ਬਈ ਹਨਾ। ਇਹ ਆਹ ਦੇਖ ਲਓ ਤੁਸੀਂ, ਅੱਖਾਂ ਦੋਨੇ ਜਿਹੜੀਆਂ ਹੈਗੀਆਂ ਬਿੱਲੀਆਂ ਜੀਆਂ ਪੈਂਦੀਆਂ ਗੀਆਂ। ਬਾਕੀ ਤੁਸੀਂ ਦੱਸਿਓ ਹਨਾ ਤੁਹਾਨੂੰ ਕਿਵੇਂ ਲੱਗੀ ਕੱਟੀ, ਖੜੀ ਕਰਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਮੱਝ ਜਿਹੜੀ ਹੈਗੀ ਇੱਕ ਵਾਰੀ ਖੜੀ ਚੈੱਕ ਕਰਾ ਦਈਏ ਆਪਾਂ ਲੇਵੇ ਆਸੇ ਪਾਸਿਓਂ। ਇਹ ਹੋ ਕਰਾ ਉਧਰ, ਇਹ ਆਹ ਦੇਖੋ, ਠੀਕ ਹੈ। ਚੱਲ ਇਹ ਆਹ ਚੈੱਕ ਕਰ ਲਓ। ਬਾਕੀ ਆਜੋ ਕਰਾਂਗੇ ਬਾਈ ਨਾਲ ਗੱਲਬਾਤ ਹਨਾ, ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾ ਦਰਸ਼ਕਾਂ ਨੂੰ ਆਪਣਾ ਨਾਮ ਦੱਸੋਗੇ?
ਹਾਂਜੀ, ਮੇਰਾ ਨਾਮ ਹੈਗਾ ਜੀ ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ, ਠੀਕ ਆ।
ਹਾਂਜੀ ਬਾਈ ਜੀ।
ਤੇ ਆਪਣਾ ਬਾਈ ਪਿੰਡ ਕਿਹੜਾ ਆ ਜਾਂਦਾ ਗਾ?
ਪਿੰਡ ਆਪਣਾ ਹਰੀਨੌ ਰੋਡ, ਬਾਜੀਗਰ ਬਸਤੀ, ਕੋਠੇ ਵੜਿੰਗ ਆਉਂਦੇ ਜੀ।
ਅੱਛਾ, ਹਰੀਨੌ ਤਾਂ ਰੋਡ ਆ ਗਿਆ, ਠੀਕ ਆ।
ਰੋਡ ਆ ਗਿਆ ਜੀ। ਹਾਂਜੀ ਹਾਂਜੀ, ਕੋਠੇ ਵੜਿੰਗ ਬਾਜੀਗਰ ਬਸਤੀ ਕਹਿੰਦਾ ਆਪਾਂ ਆਪਣੇ ਘਰ ਵਸੇ।
ਤੇ ਬਾਜੀਗਰ ਬਸਤੀ ਆ ਗਈ, ਠੀਕ ਆ ਠੀਕ ਆ।
ਹਾਂਜੀ, ਬਾਜੀਗਰ ਬਸਤੀ।
ਅੱਛਾ ਬਲਵਿੰਦਰ, ਹੁਣ ਆਪਾਂ ਅੱਜ ਇੱਕ ਝੋਟੀ ਦਿਖਾਉਣੀ ਆ ਹਨਾ ਦਰਸ਼ਕਾਂ ਨੂੰ।
ਹਾਂਜੀ ਬਾਈ ਜੀ।
ਇਹ ਕਿੰਨਵਾਂ ਸੂਆ ਆ ਗਈ?
ਇਹ ਪਹਿਲਾ ਸੂਆ ਬਾਈ ਜੀ, ਮੂੰਹੋਂ ਚਾਰ ਦੰਦ ਆ ਜੀ।
ਕੈ ਦੰਦ ਆ ਮੂੰਹ? ਆਪਾਂ ਚਾਰ ਦੰਦ ਹੈ।
ਹਾਂਜੀ ਬਾਈ।
ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਿਨ ਨੂੰ ਦਸ ਦਿਨ ਹੋ ਗਏ ਪੂਰੇ ਜੀ ਅੱਜ।
ਦਸ ਦਿਨ ਹੋ ਗਏ। ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਦਸ ਕਿਲੋ ਤਿਆਰ ਹੈ ਜੀ।
ਜਮਾ ਟਾਟਾ ਬਟਾ,
ਦਸ ਕਿਲੋ ਤਿਆਰ, ਅਗਲਾ ਨੌ ਮੰਨ ਕੇ ਆ ਜੀ, ਚਵਾ ਦਸ ਦੇਵਾਂਗੇ ਜੀ।
ਠੀਕ ਹੈ। ਚਵਾ ਦੱਸ ਦਿਓਗੇ ਨੌ ਮੰਨ ਲਏ ਭਲਾ, ਠੀਕ ਆ।
ਹਾਂਜੀ ਹਾਂਜੀ,
ਚਾਰ ਦੰਦ ਆਪਾਂ ਦਿਖਾ ਦਈਏ ਦਰਸ਼ਕਾਂ ਨੂੰ, ਪੱਟਿਓ ਕਰਾਂ ਦੰਦ, ਆਪਾਂ ਦੰਦ ਦਿਖਾ ਦਈਏ ਮਿੱਤਰੋ, ਚਾਰ ਦੰਦ।
ਦਿਖਾ ਦਾਂਗੇ ਜੀ, ਕੋਈ ਚੱਕਰ ਨਹੀਂ।
ਕਈ ਵਾਰੀ ਐਂ ਹੋ ਜਾਂਦਾ ਨਾ,
ਲਓ ਜੀ, ਆਹ ਕੰਨੀਆਂ ਖੜੀਆਂ ਜੀ ਸਾਈਡ ਤੋਂ।
ਇੱਕ ਇੱਕ ਮਿੰਟ, ਠੀਕ ਆ। ਬਾਕੀ ਮਿੱਤਰੋ ਜਿਹੜੀ ਤਸੱਲੀ ਹੋਰ ਵੀ ਕਰਨੀ ਹੈ ਤੁਸੀਂ ਇੱਥੇ ਆ ਕੇ ਕਰਿਓ, ਕਿਉਂ ਆਪਣਾ ਕੰਮ ਇਕੱਲਾ ਬਲਵਿੰਦਰ ਕੀ ਇਹ ਵੀ ਵੀਡੀਓ ਬਣਾ ਕੇ ਦਿਖਾਉਣੀ ਆ ਕਿ ਨਹੀਂ?
ਹਾਂਜੀ ਹਾਂਜੀ ਬਾਈ, ਬਿਲਕੁਲ ਬਿਲਕੁਲ ਬਾਈ ਜੀ। ਹਾਂਜੀ, ਜਿਹੜਾ ਬੰਦਾ ਆਊ ਤਸੱਲੀ ਆਪਾਂ ਫੁੱਲ ਕਰਾ ਦਾਂਗੇ, ਉਹਦਾ ਕੋਈ ਚੱਕਰ ਨਹੀਂ।
ਹੁਣ ਜਿਵੇਂ ਆਪਾਂ ਠੀਕ ਆ ਗੱਲ, ਕਿਉਂ ਹੁਣ ਆਪਾਂ ਦੰਦ ਦਿਖਾਏ, ਚਲੋ ਨਹੀਂ ਦਿਸੇ ਹੋਣੇ।
ਬਾਕੀ ਵੇਖ ਕੇ। ਹਾਂਜੀ ਬਾਈ ਜੀ,
ਤੇ ਅੱਛਾ ਦਸ ਕਿਲੋ ਤਿਆਰ ਮਿਲੂਗਾ, ਠੀਕ ਆ।
ਪੂਰਾ ਤਿਆਰ ਮਿਲੂਗਾ ਦਸ ਕਿਲੋ ਜੀ।
ਲੈ ਫਿਰ ਆਪਾਂ ਦਿਖਾਈਏ ਤੋਰ ਕੇ। ਬਾਕੀ ਮਿੱਤਰੋ ਝੋਟੀ ਤੁਸੀਂ ਦੇਖ ਲਓ ਹਨਾ, ਬੈਠਮੀ ਦੀ ਝੋਟੀ ਆ, ਸਿੰਗ ਗੋਲ ਆ, ਮੂੰਹ ਦੀ ਬੜੀ ਸੋਹਣੀ ਸੁਨੱਖੀ ਆ।
ਹਾਂਜੀ ਬਾਈ ਜੀ।
ਥਣ ਵੀ ਜਿਹੜਾ ਹੈਗਾ ਉਹ ਤੁਸੀਂ ਲੇਵੇ ਕੰਨੀਓ ਚੈੱਕ ਕਰ ਲਿਓ। ਇਹ ਆਹ ਦੇਖ ਲਓ ਤੁਸੀਂ, ਇੱਕ ਵਾਰੀ ਆਪਾਂ ਤੁਰਦੀ ਤੁਹਾਨੂੰ ਝੋਟੀ ਦਿਖਾ ਦਿੰਦੇ ਹੈਗੇ। ਇਹ ਇੱਥੋਂ ਤੁਸੀਂ ਦੇਖੋਗੇ ਨਾ ਜਦੋਂ ਥਣ ਲੇਵਾ, ਇਹ ਆਹ ਤੁਸੀਂ ਚੈੱਕ ਕਰਿਓ ਕਰਾਂ। ਲਿਆ ਬਾਈ ਕਰਾਂ ਉਹਨਾਂ ਨੂੰ ਲਿਆ। ਇਹ ਥਾਂ ਸਾਡੇ ਕੋਲੇ ਥੋੜਾ ਜਿਹਾ ਬੱਤਕਦਾ ਹੀ ਹੈ, ਇੱਥੇ ਖੜਾ ਲਾ ਬਾਈ, ਇਹ ਇੱਥੇ ਉਹਨਾਂ ਨੂੰ ਕਰਦੇ ਮੂੰਹ ਕਰਾਂ।
ਹਾਂਜੀ
ਇਹ ਆਹ ਦੇਖ ਲਓ ਤੁਸੀਂ, ਹੁਣ ਝੋਟੀ ਚੈੱਕ ਕਰ ਲਓ। ਬਾਕੀ ਬਾਈ ਦੇ ਬੱਲਾਂ ਬੱਲਾਂ ਇੱਧਰ ਆਹ ਜਿਹੜੀਆਂ ਵੇਲਾਂ ਜੀਆਂ ਲੱਗੀਆਂ ਤੇ ਚਿੜੀਆਂ ਚੁੜੀਆਂ ਜੀਆਂ ਪੂਰੀਆਂ ਚੈਂ ਚੈਂ ਕਰਦੀਆਂ, ਇਹ ਇੱਥੋਂ ਦੇਖ ਲਓ, ਠੀਕ ਆ। ਲੈ ਜਾ ਲੈ ਜਾ, ਠੀਕ ਆ। ਅੱਛਾ ਬਲਵਿੰਦਰ, ਜੇ ਹੁਣ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਹਨਾ, ਤੇ ਇਹਦਾ ਟਾਟਾ ਬਾਟਾ ਰੇਟ ਜਾਂ ਕੀ?
ਹਾਂਜੀ ਬਾਈ ਜੀ।
ਅੱਛਾ, ਰੇਟ ਨਾਲੋਂ ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਪਸਮਾ ਕੇ ਥਣ ਵਧੀਆ ਕੱਢਦੀ ਆ?
ਹਾਂਜੀ ਬਾਈ ਜੀ। ਪਸਮਾ ਕੇ ਬਾਈ ਜੀ ਫੁੱਲ ਚੌੜੇ ਵਾਲੇ ਥਾਂ ਤੇ ਲੰਮੇ ਲੰਮੇ ਥਣ ਕੱਢਦੀ, ਬਾਕੀ ਉਹ ਪਸਮਾ ਕੇ ਦਿਖਾ ਵੀ ਦਿੰਦੇ, ਕੋਈ ਚੱਕਰ ਨਹੀਂ, ਜਿੰਨੇ ਵਾਰੀ ਮਰਜੀ।
ਚੱਲ ਫਿਰ ਤੂੰ ਕਹਿੰਦਾ ਪਹਿਲਾਂ ਨਾ ਇਹਨੂੰ ਬੰਨ ਕਰਾਂ ਤੇ ਰੇਟ ਬਾਅਦ ਚ ਪਤਾ ਕਰਦੇ ਆ ਤੇਥੋਂ।
ਹਾਂਜੀ ਬਾਈ ਜੀ,
ਪਸਮਾ ਕੇ ਸਾਨੂੰ ਥਣ ਦਿਖਾ ਇਹਦਾ ਕਿਹੋ ਜਿਹਾ ਬਣਾਉਂਦੀ ਆ।
ਬਿਲਕੁਲ।
ਟਾਈਮਿੰਗ ਜਿਹੜੀ ਹੈਗੀ ਆ ਮਿੱਤਰੋ, ਹੁਣ ਇਹ ਹੋਣਗੇ ਮੈਨੂੰ ਐਂ ਲੱਗਦਾ ਢਾਈ ਤਿੰਨ ਕੁ ਵਜੇ ਹੋਣਗੇ ਹਨਾ।
ਹਾਂਜੀ ਬਾਈ ਜੀ।
ਠੀਕ ਆ। ਇਹ ਲੈ ਵੀ ਮਿੱਤਰੋ ਹਨਾ, ਆਪਾਂ ਜਿਹੜੀ ਹੈਗੀ ਹੈਗੀ ਕਟਰੂ ਛੱਡਿਆ ਸੀ ਤੇ ਇਹ ਆ ਗਈ ਕੱਟੀ। ਤੇ ਹੁਣ ਮੈਂ ਤੁਹਾਨੂੰ ਨਾ ਇਧਰੋਂ ਖੜੀ ਦਾ ਕੇਰਾ ਥੱਲੋਂ ਥਣ ਦਿਖਾ ਦਾਂ। ਇਹ ਆਹ ਦੇਖ ਲਓ, ਜਮਾ ਨੇੜਿਓਂ ਲਾਤਾ ਕੈਮਰਾ ਤੇ ਇਧਰਲੇ ਪਾਸਿਓਂ ਆ ਗਿਆ ਮਗਰਲੇ ਥਣਾਂ ਦਾ ਪਸਮਾ, ਚੈੱਕ ਕਰ ਲਓ। ਇੱਧਰ ਕਰੀ ਮਾੜੀ ਝੋਟੀ ਨੂੰ, ਇਹ ਇੱਧਰ ਕਰ ਦੇ।
ਹਾਂਜੀ,
ਇਹ ਆਹ ਦੇਖੋ, ਗਰਨੇ ਵਾਂਗੂ ਕੱਢ ਕੇ ਖੜ ਗਈ ਥਣ ਤਾਂ ਮਿੱਤਰੋ ਹਨਾ। ਬਹੁਤ ਸੋਹਣਾ ਥਣ ਕੱਢਿਆ ਪਸਮਾ ਕੇ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਸੀਗਾ ਵੀ ਵਧੀਆ ਥਣ ਬਣਾ ਲੈਂਦੀ ਹੈਗੀ। ਇਹ ਆਹ ਦੇਖ ਲਓ, ਹੁਣ ਤੁਸੀਂ ਚੈੱਕ ਕਰ ਲਓ, ਸਮਾਰ ਕੇ ਤਸੱਲੀ ਵਾਲਾ ਕੰਮ ਹੀ ਹੋ ਗਿਆ ਹੁਣ ਤਾਂ। ਤੇ ਆ ਜਾ ਕਰ ਸਾਹਮਣੇ ਆ ਜਾ, ਧਾਰਾ ਮਾਰ ਮਾਰ ਦੇ, ਮਾੜੀਆਂ ਜਿਹੀਆਂ ਮਾਰ ਦੇ।
ਮਾਰ ਦੇ।
ਠੀਕ ਆ, ਪਤਾ ਜਿਹਾ ਲੱਗ ਜੂਗਾ ਬੰਦਾ ਵੀ ਇਹ। ਠੀਕ ਆ, ਮਾੜੇ ਪਿੱਛੇ ਕਰ ਲਾ। ਲੈ ਊਂ ਤਾਂ ਧਾਰ ਧੂਰ ਤਾਂ ਠੀਕ ਲੱਗਦੀ ਆ।
ਹਾਂਜੀ, ਬਿਲਕੁਲ ਓਕੇ ਹੈ ਬਾਈ ਜੀ, ਸਾਰੀ ਕਾਹੇ ਦੀ ਗਰੰਟੀ।
ਚੱਲ ਠੀਕ ਆ ਬਲਵਿੰਦਰ, ਹੁਣ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰਤਾ ਟਾਟਾ ਬਾਟਾ?
ਰੇਟ ਬਈ ਆਪਾਂ ਇਹਦਾ ਇੱਕ ਤੀਹ ਕਰਦੇ ਹਾਂ ਜੀ, ਤੇ ਵਿੱਚੋਂ ਪੰਜ ਹਜ਼ਾਰ ਮਾਨਤਾਨ, ਇੱਕ ਪੱਚੀ ਦੀ ਝੋਟੀ ਆਪਾਂ ਯੈਸ ਨੋ ਕਰ ਦਾਂਗੇ ਅਗਲੇ ਨੂੰ।
ਅੱਛਾ, ਜੈਸ ਨੋ ਇੱਕ ਪੱਚੀ ਦੀ।
ਹਾਂਜੀ ਬਾਈ ਜੀ, ਦਸ ਕਿਲੋ ਦੁੱਧ ਆ, ਜੇ ਕੋਈ ਥਣਾ ਲਈ ਵੀਰ ਮੁੜਦਾ ਜਾਂ ਕੋਈ ਦੁੱਧ ਲਈ ਮੁੜਦਾ ਤਾਂ ਕਿਰਾਇਆ ਉਹਦਾ ਆਪਾਂ ਦੇਵਾਂਗੇ ਜਿੱਥੋਂ ਅਗਲਾ ਆਊਗਾ।
ਠੀਕ ਆ।
ਹਾਂਜੀ ਬਾਈ,
ਜਿੱਥੋਂ ਕੋਈ ਆਊਗਾ, ਕਿਰਾਏ ਵਾਲੀ ਗੱਲ ਦੁਬਾਰੇ ਦੱਸ ਦੇ ਮੈਨੂੰ।
ਮੰਨ ਲਓ ਕਿ ਆਪਣਾ ਸੌਦਾ ਹੁੰਦਾ ਕਿਸੇ ਬਾਈ ਨਾਲ ਜੀ, ਠੀਕ ਹੈ ਜੀ, ਜਾਂ ਤਾਂ ਕੋਈ ਥਣਾ 'ਚ ਖੋਟ ਨਿਕਲਦੀ ਆ ਜਾਂ ਝੋਟੀ ਦਾ ਦੁੱਧ ਘਟਦਾ ਜੀ, ਤਾਂ ਅਗਲੇ ਦਾ ਕਿਰਾਇਆ ਆਪਾਂ ਦੇਵਾਂਗੇ ਜੀ।
ਹਾਂ। ਹਾਂ। ਹਾਂ, ਠੀਕ ਆ, ਠੀਕ
ਠੀਕ ਹੈ ਜੀ, ਜਿੱਥੋਂ ਵੀ ਅਗਲਾ ਆਊਗਾ ਉਸ ਗੱਲ ਦੀ ਤਸੱਲੀ ਆਪਣੀ ਹੋਊਗੀ ਜੀ, ਕਿਉਂਕਿ ਆਪਾਂ ਚੋਈ ਆ, ਆਪਣੀ ਤਸੱਲੀ ਹੈ ਘਰੇ ਫੁੱਲ ਜੀ।
ਠੀਕ ਆ, ਠੀਕ ਆ।
ਹਾਂਜੀ ਬਾਈ, ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਸੌ ਛਿਆਲੀ ਬਾਈ ਦੋ ਸੌ ਉਣਾਹਠ ਜੀ।
ਨੰਬਰ ਬੋਲ ਦੇ ਲਾਸਟ। ਠੀਕ ਆ।
ਹਾਂਜੀ।
ਲੋ ਵੀ ਮਿੱਤਰੋ, ਬਾਈ ਨੇ ਤਸੱਲੀ ਹੈ ਜਿਹੜੀ ਹਨਾ ਆਪਦੇ ਕੋਲੋਂ ਦਿੱਤੀ ਹੋਈ ਹੈ। ਬਾਕੀ ਤੁਸੀਂ ਇੱਥੇ ਦੋ ਡੰਗ ਦੀ, ਤਿੰਨ ਡੰਗ ਦੀ ਚਵਾਈ ਜ਼ਰੂਰ ਕਰਿਓ, ਠੀਕ ਆ। ਆਪਦੀ ਤਸੱਲੀ ਤੁਸੀਂ ਆਪ ਕਰਿਓ। ਬਾਕੀ ਆਪਣਾ ਕੰਮ ਫੇਰ ਮੈਂ ਕਹਾਂ ਇਕੱਲਾ ਵੀਡੀਓ ਬਣਾਉਣ ਦਾ। ਧੰਨਵਾਦ। ਜੇ ਚੰਗੀ ਲੱਗੀ, ਚੰਗਾ ਰੇਟ ਲੱਗਿਆ, ਕਮੈਂਟ ਕਰਕੇ ਦੱਸਿਓ ਜ਼ਰੂਰ।